ਨਾਲ ਸਵਾਗਤ ਹੈ। ਪਿੰਡ ਧਾਮਕੋਟ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਏ ਆ। ਰੇਲ ਗੱਡੀ ਜਿੱਡੀ ਆ ਗਈ, ਦੂਜਾ ਸੂਆ ਸੂੰਦੀ ਆ, ਦਿਨ ਕੱਢਦੀ ਆ 10, 10 ਦਿਨ ਕੱਢਦੀ ਆ, ਪਰ ਹਵਾਨਾ ਕਰਮ ਵਾਲੀ ਨੇ ਨਾ ਪੰਡ ਲੇਵੇ ਦੀ ਲਾਈ ਹੋਈ ਹੈ। ਮੇਕਰ ਦੀ ਆ ਗਈ, ਭੈਣ ਮੇਕਰ ਦੀ ਆਪ ਹੈ, ਰਵਾਂਡਾ ਦੇ ਸੀਮਨ ਤੋਂ ਗੱਬਣ ਹੈ। ਸਾਰਾ ਰਿਕਾਰਡ ਪੁੱਛਾਂਗੇ, ਕਾਲੇ ਦੇ ਘਰੋਂ ਵੀਡੀਓ ਲੈ ਕੇ ਆਇਆ ਪਿੰਡ ਧਾਮਕੋਟ ਤੋਂ। ਕਰਮ ਵਾਲੀ ਦੀ ਜੇ ਮੈਂ ਤੁਹਾਨੂੰ ਗੱਲ ਕਰਾਂ ਨਾ, ਬਾਡੀ weight, ਦੁੱਧ ਵਾਲੀਆਂ ਪਾਈਪਾਂ ਪੂਪਾਂ ਦੇਖ ਲਓ, ਫਾਰਮ ਵਾਲੀ ਆ ਗਈ। ਹਵਾਨੇ 'ਚ ਨਾੜਾਂ ਦੇਖ ਸਕਦੇ ਹੋ ਤੁਸੀਂ। ਆ ਇਹਦੇ ਪਹਿਲਾਂ ਵਾਲੇ ਸੂਏ ਦੀ ਬੱਸੀ ਖੜੀ ਹੈ, ਪਿਓਰ HF quality ਦੀ ਬੱਸੀ ਖੜੀ ਹੈ। ਛੋਟਾ ਬਿਸਕੁਟ ਵਾਲਾ ਕੰਨ ਲੱਗਿਆ ਤੇ ਲੰਮੀ ਲੰਮੀ ਲੈਂਥ ਲੰਬਾਈ, ਕੱਦ ਵਿੱਡ ਵੀ ਬਹੁਤ ਜ਼ਿਆਦੇ ਹੈ। ਬਾਕੀ ਇਹਦਾ ਸਾਰਾ ਰਿਕਾਰਡ ਆਪਾਂ ਮਾਲਕਾਂ ਤੋਂ ਪੁੱਛਦੇ ਆ, ਬਾਈ ਕਾਲੇ ਨਾਲ ਗੱਲ ਕਰਾਉਣਾ ਧਾਮਕੋਟ ਵਾਲੇ ਨਾਲ। ਆ ਜਾ ਬਾਈ ਕਾਲੇ।
ਹਾਂਜੀ ਬਾਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਕਾਲੇ?
ਹਾਂ, ਵਧੀਆ ਬਾਈ।
ਕਾਲੇ, ਘਰ ਦੀ ਆ ਗਈ ਹਨਾ?
ਘਰ ਦੀ ਬਾਈ।
ਓਰੀਜਨਲ ਜਮਾ ਪਿਓਰ ਸਹੀ।
ਹਾਂਜੀ।
ਸੂਆ ਕਿੰਨਵਾਂ?
ਸੂਆ ਦੂਜਾ ਬਾਈ।
ਦੂਜਾ ਸੂਆ ਸੂੰਦੀ ਹੈ। ਕਿੰਨੇ ਦਿਨ ਕੱਢਦੀ ਹੈ ਬਾਈ?
ਇਹ 10 ਦਿਨ ਕੱਢਦੀ ਆ ਬਾਈ।
ਠੀਕ ਹੈ। ਜੇ ਹੁਣ ਆਪਾਂ ਦੁੱਧ ਦੀ ਗੱਲ ਕਰੀਏ, ਜਮਾ ਓਟ ਦਾ ਤਸੱਲੀ ਵਾਲਾ ਦੁੱਧ ਦੱਸ ਦੇ।
ਆਪਾਂ ਬਾਈ 37 ਕਿਲੋ ਚੋਇਆ ਹੱਥ ਦੀ ਚਵਾਈ ਨਾਲ ਜੋ।
37 ਲੀਟਰ ਦੁੱਧ ਜਮਾ ਪਹਿਲੇ ਸੂਏ ਠੀਕ ਹੈ।
ਹਾਂ, ਹੱਥ ਦੀ ਚਵਾਈ ਨਾਲ।
ਪੈਣ ਮੇਕਰ ਦੀ ਆ ਗਈ ਬਾਈ?
ਪੈਣ ਮੇਕਰ ਦੀ ਆ ਗਈ।
ਠੀਕ ਹੈ। ਹੁਣ ਇਹਦੇ ਬਾਈ ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਰਮਾਂਡਾ ਤੋਂ, ਸੈਕਸਡ ਤੋਂ ਗੱਭਣ ਆ।
ਸੈਕਸਡ ਸੀਮਨ ਲੱਗਿਆ ਰਵਾਂਡਾ ਦਾ।
ਹਾਂਜੀ।
ਠੀਕ ਹੈ, ਸਟਰਾ ਹੈਗੀ ਹੈ।
ਹਾਂ, ਹਾਂ ਜੀ ਬਾਈ।
ਠੀਕ ਹੈ। ਜੇ ਇਹ ਬਾਈ ਬੱਸੀ ਦਿੰਦੀ ਹੈ, ਜਿਹੜਾ ਵੀ ਭਾਈ ਆਪਣਾ ਖਰੀਦੂਗਾ, ਨੇੜੇ ਹੋ ਜਾ ਕਾਲੇ, ਬੱਸੀ ਕਿੰਨੇ ਰੁਪਈਆਂ ਦੀ ਬੱਸੀ ਕੱਟੇਗਾ?
ਹਾਂਜੀ ਬਾਈ। ਹਾਂ ਬਾਈ। ਬੱਸੀ 30,000 ਦੀ ਰੱਖਾਂਗੇ ਬਾਈ।
ਸੱਜਣੋ, ਚੱਲਦੀ ਚੱਲਦੀ ਵੀਡੀਓ 'ਚ ਇੱਕ ਗੱਲ ਦੱਸਣੀ ਚਾਹੁੰਦਾ ਹੈ, ਜੇ ਇਹ ਦੂਜੇ ਸੂਏ ਬੱਸੀ ਦਿੰਦੀ ਹੈ, ਪ੍ਰਮਾਤਮਾ ਰੱਬ ਸੁੱਖ ਰੱਖੇ, ਬੱਸੀ ਦਿੰਦੀ ਹੈ, ਬਾਈ ਕਹਿੰਦਾ 30,000 ਦੀ ਕੱਟੂੰਗਾ, ਓਰੀਜਨਲ ਸੀਮਨ ਲੱਗਿਆ ਹੋਇਆ ਹੈ। ਘਰ ਦੀ ਆ ਗਈ। ਕਿੰਨਾ ਦੁੱਧ ਦੱਸਿਆ? 35 ਲੀਟਰ। ਐਤਕੀ ਕਿੰਨਾ ਐਤਕੀ ਕਿੰਨਾ?
37 ਕਿਲੋ ਚੋਇਆ। ਐਤਕੀ ਬਾਈ ਜੇ ਮਸ਼ੀਨ ਨਾਲ ਚੋਣੀ ਆ ਬਾਈ, 40 ਤੋਂ ਬਾਅਦ ਚੋ ਸਕਦਾ ਬੰਦਾ।
ਠੀਕ ਹੈ ਬਾਈ।
ਚਵਾਈ ਚੋਇਆ ਬਾਈ।
ਬਾਕੀ ਐਡੀ ਵੱਡੀ ਜਿਹੜੀ ਇਹ ਕੁਆਲਿਟੀ ਆ ਗਈ ਇੱਕ ਤਰ੍ਹਾਂ ਦੀ, ਲੈਂਥ ਲੰਬਾਈ ਕੱਦ ਵਿੱਡ ਨਾ ਬਹੁਤ ਜ਼ਿਆਦੇ ਆ ਕਰਮ ਵਾਲੀ ਦਾ। ਵਾਈਟਨੈਸ ਵੀ ਹੈਗੀ ਹੈ, ਕਾਲਾਪਨ ਵੀ ਹੈਗਾ, ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਕੁਆਲਿਟੀ ਆ ਗਈ। ਕੋਈ ਚੀਜ਼ ਦਿਖਾਉਣ ਜਾ ਰਿਹਾ, ਪੀੜ੍ਹੀ ਦੇ ਪਾਵੇ ਵਰਗਾ ਥਣ ਲੱਗਿਆ। ਮਾਰ ਦੇ ਜਸ਼ਨ, ਇੱਧਰ ਮਾਰ ਅੰਡਰ ਦੇ, ਦੇਖ ਮੋਟਾ ਥਣ ਲੱਗਿਆ ਚਵਾਈ ਵਾਲਾ, ਦੁੱਧ ਵਾਲੀਆਂ ਪਾਈਪਾਂ ਪੂਪਾਂ ਦੇਖ ਲਓ ਕਰਮ ਵਾਲੀ ਦੇ ਚੰਗੀਆਂ। ਕਾਲੇ।
ਹਾਂਜੀ।
ਲੈ ਹੁਣ ਨਾ ਪਹਿਲਾਂ ਐਡਰੈਸ ਬੋਲ ਆਪਣਾ ਸਾਰਾ ਬਾਈ, ਇੱਥੇ ਜੋ ਸਾਰਾ ਐਡਰੈਸ ਬੋਲ ਦੇ।
ਐਡਰੈਸ ਬਾਈ ਆਪਣਾ ਧਾਮਕੋਟ ਆ।
ਪਿੰਡ ਧਾਮਕੋਟ ਆ ਗਿਆ।
ਜ਼ਿਲ੍ਹਾ ਮਾਨਸਾ ਬਾਈ।
ਠੀਕ ਹੈ ਬਾਈ, ਫੋਨ ਨੰਬਰ ਬੋਲ ਭਰਾ।
99682 ਬਾਈ 90596।
ਇੱਕ ਵਾਰੀ ਹੋਰ ਬੋਲ ਦੇ।
99682 90596। ਹਾਂਜੀ ਬਾਈ।
ਨੰਬਰ ਬਾਈ ਨੇ ਬੋਲਤਾ, ਥੱਲੇ ਚੱਲੀ ਵੀ ਜਾਂਦਾ ਹੈ। ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਾ ਬਾਈ।
ਠੀਕ ਹੈ। ਘਰੇਲੂ ਪਰਿਵਾਰ ਆ ਗਿਆ, ਕੱਚੇ ਕਿੱਲੇ ਨਾਲ ਹੈਗਾ, ਥੱਲੇ ਨੰਬਰ ਚੱਲੀ ਜਾਂਦਾ ਕਾਲੇ ਦਾ, ਘੰਟੀ ਮਾਰ ਲਿਓ ਤੇ ਕਾਲੇ। ਲਓ ਵੀ ਤੁਰਦੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ। ਕਾਲੇ ਦਵਾ ਦੇ ਗੇੜਾ, ਇੱਕ ਗੇੜਾ ਹੋਰ ਦਵਾ ਦੇ ਕਾਲੇ। ਆਹ ਦੇਖ ਲਓ, ਬਹੁਤ ਜ਼ਿਆਦੇ ਬਾਡੀ weight ਵਾਲੀ ਵੱਡੀ ਆ ਗਈ, ਲਿਓਟੀ ਨਾ ਬਾਕਮਾਲ ਲੱਗੀ ਆ, ਪੰਡ ਲੇਵੇ ਦੀ ਲੱਗੀ ਹੋਈ ਆ। ਜੇ ਹੁਣ ਮੈਂ ਨੇੜਿਓਂ ਜੇ ਮਾਰ ਕੇ ਦਿਖਾਵਾਂ ਨਾ, ਆਹ ਦੇਖ ਲਓ, ਕਰਮ ਵਾਲੀ ਨਾ ਚੰਗੇ ਹਵਾਨੇ ਦੀ ਮਾਲਕ ਆ ਗਈ। ਆਹ ਦੇਖ ਲਓ, ਭਲਵਾਨਾਂ ਵਾਲੀ ਚਾਲ ਆ ਗਈ। ਹਜੇ ਤਾਂ ਦਿਨ ਵੀ ਕੱਢਦੀ ਐ ਤੇ ਤਿਆਰੀ ਨਾ ਬਹੁਤ ਜ਼ਿਆਦਾ ਸੋਹਣੀ ਹੋਈ ਐ ਤੇ ਕੋਈ ਚੀਜ਼ ਆ ਗਈ ਤੇ ਸੀਮਨ ਤੋਂ ਵੀ ਬਹੁਤ ਜ਼ਿਆਦਾ ਚੰਗੇ ਤੋਂ ਗੱਭਣ। ਆ ਆ ਗਈ ਇਹਦੀ ਪਹਿਲਾਂ ਵਾਲੇ ਸੂਏ ਦੀ ਬੱਸੀ। ਬਾਕੀ ਆਪਾਂ ਕਾਲੇ ਤੋਂ ਗੱਲਬਾਤ ਰਿਕਾਰਡ ਹੋਰ ਪੁੱਛਦੇ ਆ। ਆ ਜਾਓ ਸੱਜਣੋ। ਕਾਲੇ, ਨਗ ਤੇਰਾ ਚੰਗਾ ਹੈ।
ਹਾਂਜੀ ਬਾਈ।
ਕਰਮ ਵਾਲੀ ਨਾ ਥੱਲਿਓਂ ਵੀ ਚੰਗੀ ਹੈ।
ਹਾਂਜੀ ਬਾਈ।
ਜੇ ਹੁਣ ਆਪਾਂ ਇੱਕ ਧਾਰ ਧੂਰ ਦੱਸ ਕਿਵੇਂ ਹੈ?
ਧਾਰ ਜਮਾ ਓਕੇ ਬਾਈ, ਹੱਥ ਦੀ ਚਵਾਈ ਨਾ ਜਮਾ ਹੱਥ ਦੀ।
ਮੋਟੀ ਹੈ ਧਾਰ ਬਾਈ?
ਮੋਟੀ ਜਮਾ ਜੀ ਬਾਈ।
ਥਣਾਂ ਦੀ ਜਮਾ ਓਕੇ।
ਜਮਾ ਗਾਰੰਟੀ ਬਾਈ ਆਪਣੀ।
ਠੀਕ ਹੈ, ਲਓ ਵੀ ਸੱਚੀ ਸੁੱਚੀ ਬੋਲੀ ਬੋਲਣ ਵਾਲਾ ਮੁੰਡਾ ਆ ਗਿਆ, ਨਰਮ ਹੈ। ਕਾਲੇ।
ਹਾਂਜੀ ਬਾਈ।
ਨਗ ਤੇਰਾ ਬਹੁਤ ਚੰਗਾ ਬਾਈ।
ਹਾਂਜੀ ਬਾਈ।
ਕਰਮ ਵਾਲੀ ਬਾਡੀ ਵੇਟ ਦੀ ਵੀ ਝਾਲਰ ਝੂਲਰ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਆਈ ਹੈ।
ਹਾਂਜੀ।
ਜੇ ਹੁਣ ਰੇਟ ਦੀ ਗੱਲ ਕਰੀਏ?
ਹਾਂਜੀ ਬਾਈ।
ਰੇਟ ਕਿੰਨਾ ਕਰਦਾ?
ਰੇਟ ਫੋਨ ਤੇ ਕਰ ਦਿਆਂਗੇ।
ਬਾਹਲਾ ਤਾਂ ਨਹੀਂ ਕਰਦਾ ਬਾਈ?
ਨਾ, ਬਾਹਲਾ ਨਹੀਂ, ਜਾਇਜ਼ ਰੇਟ ਬਾਈ।
ਠੀਕ ਹੈ।
ਜਮਾ ਦੁੱਧ ਦਾ ਰੇਟ ਜਿਹੜਾ ਦਾ।
ਮਾਣ ਤਾਣ ਹੋਊਗਾ?
ਜਮਾ ਬਾਈ।
ਫੋਨ ਨੰਬਰ ਬੋਲ ਇੱਕ ਵਾਰੀ ਹੋਰ।
99682 ਬਾਈ।
ਹਾਂਜੀ।
90596।
ਲਓ ਵੀ ਸੱਜਣੋ, ਨੰਬਰ ਇੱਕ ਵਾਰੀ ਹੋਰ ਕਰਾਤਾ, ਥੱਲੇ ਚੱਲੀ ਵੀ ਜਾਂਦਾ ਹੈ। ਬਾਈ ਕਹਿੰਦਾ ਰੇਟ ਫੋਨ ਤੇ ਕਰਾਂਗੇ। ਚਲੋ ਵਪਾਰੀ ਭਾਈਚਾਰਾ ਵੀ ਫਿਰ ਗੁੱਸੇ ਹੁੰਦਾ ਵੀ ਰੇਟ ਖੁੱਲ ਜਾਂਦਾ ਹਨਾ, ਸਾਨੂੰ ਲੈਣੀ ਔਖੀ ਹੋ ਜਾਂਦੀ ਹੈ। ਅਗਰ ਉਹਨੇ ਵੀ ਚਾਰ ਪੈਸੇ ਮਿਹਨਤ ਦੇ ਕਮਾਉਣੇ ਹੁੰਦੇ ਆ। ਵੈਸੇ ਬਾਈ ਕਹਿੰਦਾ ਜਾਇਜ਼ ਕਰੂੰਗਾ ਰੇਟ। ਪਿੰਡ ਤਮਕੋਟ, ਜ਼ਿਲ੍ਹਾ ਮਾਨਸਾ, ਕਾਲੇ ਦੇ ਘਰੋਂ ਵੀਡੀਓ ਦਿਖਾ ਰਿਹਾ। ਚੰਗੀ ਆ ਕਰਮ ਵਾਲੀ, ਬਹੁਤ ਜ਼ਿਆਦਾ ਖੁੱਲੀ ਡੁੱਲੀ ਆ ਗਈ। ਦੁੱਧ ਵੀ ਬਾਈ ਕਹਿੰਦਾ ਬਹੁਤ ਜ਼ਿਆਦਾ ਚੰਗਾ ਪਾਇਆ। ਕਾਲੇ, ਮਸ਼ੀਨ ਮਸੂਨ ਲਵਾ ਲੈਂਦੀ ਆ?
ਹਾਂ, ਮਸ਼ੀਨ ਲਵਾ ਲਓ ਬਾਈ, ਆਪਾਂ ਲਾਈ ਨੀ, ਆਪਣੇ ਕੋਲ ਹੈ ਨਹੀਂ ਬਾਈ।
ਠੀਕ ਹੈ ਬਾਈ।
ਹਾਂ ਬਾਈ।
ਬਾਕੀ ਤੁਹਾਨੂੰ ਸ਼ਾਰਟ ਵੀਡੀਓ ਵੀ ਛੱਡ ਦਿਆਂਗੇ ਆਪਾਂ। ਤੁਹਾਡਾ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਬਾਈ ਚੰਗੇ ਪਸ਼ੂ ਰੱਖਦਾ, ਕੋਹੀਨੂਰ ਦੀ ਕੱਟੀ ਖੜੀ ਆ, ਬਰੀਡ ਦੇ ਕੰਮ ਕਰਿਆ, ਡਿਊਟੀ ਵੀ ਕਰਦਾ, ਬੰਦੇ ਵੀ ਬਹੁਤ ਚੰਗੇ ਆ ਗਏ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।